ਐਸ ਬੌਲੀ ਤੋਂ ਪਾਣੀ ਭਰ ਕੇ ਲੈ ਕੇ ਜਾਂਦੇ ਸੀ ਭਾਈ ਘਨੱਈਆ ਜੀ ਅਨੰਦਪੁਰ ਸਾਹਿਬ ਦੀ ਜੰਗ ਮੌਕੇ। ਇਸ ਦਾ ਅੱਜ ਵੀ ਕੁਛ ਨਹੀਂ ਬਦਲਿਆ, ਉਹੀ ਹਾਲਾਤ ਦੇ ਵਿੱਚ ਆ। ਉਹੀ ਤੁਹਾਨੂੰ ਡੋਲ ਦਿਖਾਉਣਾ ਜਿਸ ਨੂੰ ਭਾਈ ਘਨੱਈਆ ਜੀ ਨੇ ਵਰਤਿਆ ਤੇ ਉਹੀ ਦਿਖਾਵਾਂਗੇ ਮਸ਼ਕ। ਪਰ ਗੱਲ ਇੱਥੇ ਹੀ ਨਹੀਂ, ਭਾਈ ਘਨੱਈਆ ਜੀ ਦਾ ਪਰਿਵਾਰ ਦਾ ਪਿਛੋਕੜ ਕੀ ਸੀ, ਉਹਨਾਂ ਦਾ ਗੁਰੂ ਸਾਹਿਬ ਨਾਲ ਮੇਲ ਕਿਵੇਂ ਹੁੰਦਾ, ਪੂਰੇ Itihaas ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਤੁਸੀਂ ਲੈਣੀ ਵੀ ਆ ਤੇ ਅੱਗੇ ਸੰਗਤ ਦੇ ਵਿੱਚ ਸ਼ੇਅਰ ਵੀ ਕਰਨੀ ਆ, ਕਿਉਂਕਿ ਇਹ ਜਾਣਕਾਰੀ ਬਹੁਤ ਘੱਟ ਮਿਲੂਗੀ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਤਕੜੀ ਇਤਿਹਾਸਕ ਥਾਂ ਵਿਖਾਉਣੀ ਆ ਤੁਹਾਨੂੰ। ਇਸ ਵਕਤ ਮੈਂ ਪਿੰਡ ਮਾਝਾ ਮੋਹੀਵਾਲ ਦੇ ਵਿੱਚ ਆ। ਇਸੇ ਥਾਂ ਤੋਂ ਭਾਈ ਘਨੱਈਆ ਜੀ ਜਲ ਛਕਾਉਂਦੇ ਹੁੰਦੇ ਸੀਗੇ ਫੌਜਾਂ ਨੂੰ। ਮੈਂ ਦੱਸਦਾ ਵੀ ਉਸੇ ਸਮੇਂ ਦੀਆਂ ਬਣੀਆਂ ਹੋਈਆਂ ਬੌਲੀਆਂ ਨੇ। ਇੱਕ ਆਹ ਨਿੱਕੀ ਜੀ ਬੌਲੀ ਬਣੀ ਹੋਈ ਆ, ਇੱਕ ਪਰਲੇ ਪਾਸੇ ਬੌਲੀ ਬਣੀ ਹੋਈ ਆ। ਤੇ ਭਾਈ ਘਨੱਈਆ ਜੀ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਨਿਮਰਤਾ ਤੇ ਸੇਵਾ ਦੇ ਪੁੰਜ ਕਿਹਾ ਜਾ ਸਕਦਾ। ਇੱਕ ਪਾਸੇ ਜੰਗ ਲੱਗੀ ਸੀ, ਸ੍ਰੀ ਅਨੰਦਪੁਰ ਸਾਹਿਬ ਨੂੰ ਕਿਲੇ ਨੂੰ ਘੇਰਾ ਪਿਆ ਹੋਇਆ ਸੀ। ਤਕਰੀਬਨ ਕਿਹਾ ਜਾਂਦਾ ਵੀ 1704 ਦੀ ਗੱਲ ਆ ਵੀ ਉਹਨਾਂ ਵੇਲਿਆਂ ਦੇ ਵਿੱਚ ਕਿਲੇ ਨੂੰ ਘੇਰਾ ਪਾਇਆ ਹੋਇਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਕਿਲੇ ਦੇ ਅੰਦਰ ਸੀ ਤੇ ਬਾਹਰਲੇ ਪਾਸੇ ਮੁਗਲ ਫੌਜਾਂ ਸੀ ਤੇ ਪਹਾੜੀ ਰਾਜੇ ਸੀ ਤੇ ਜੰਗ ਚੱਲ ਰਹੀ ਸੀ ਤੇ ਹਮਲੇ ਹੋ ਰਹੇ ਸੀ। ਪਰ ਉਹਨਾਂ ਵੇਲਿਆਂ ਦੇ ਵਿੱਚ ਇੱਕੋ ਇੱਕ ਸ਼ਖਸ ਐਸਾ ਸੀ ਭਾਈ ਘਨੱਈਆ ਜੀ, ਜਿਹੜੇ ਦੁਸ਼ਮਣ ਦੀਆਂ ਫੌਜਾਂ ਨੂੰ ਵੀ ਪਾਣੀ ਪਿਆ ਰਹੇ ਸੀ ਤੇ ਆਪਣੀਆਂ ਫੌਜਾਂ ਨੂੰ ਵੀ ਪਾਣੀ ਪਿਆ ਰਹੇ ਸੀ। ਤੇ ਉਹ ਪਾਣੀ ਕਿੱਥੋਂ ਜਾਂਦਾ ਸੀ? ਉਹ ਪਾਣੀ ਆਹ ਬੌਲੀਆਂ ਤੋਂ ਜਾਂਦਾ ਸੀ। ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿਆਂ, ਪਾਕ ਪਵਿੱਤਰ ਬੌਲੀਆਂ ਨੇ, ਜਿੱਥੋਂ ਕਹਿ ਸਕਦਾ ਕਿ ਮਨੁੱਖਤਾ ਦਾ ਸੁਨੇਹਾ ਮਿਲਦਾ, ਭਾਈਚਾਰਕ ਸਾਂਝ ਕੀ ਹੁੰਦੀ ਆ, ਮਤਲਬ ਆਪਸੀ ਵੈਰ ਵਿਰੋਧੀ ਭਾਵਨਾ ਨੂੰ ਕੱਟ ਕੇ ਭਾਈ ਘਨੱਈਆ ਜੀ ਨੇ ਇਸ ਬੌਲੀ ਦੇ ਵਿੱਚੋਂ ਹੀ ਲੈ ਕੇ ਪਾਣੀ ਪਿਆਉਂਦੇ ਹੁੰਦੇ ਸੀ ਫੌਜਾਂ ਨੂੰ। ਅੱਜ ਉਹਨਾਂ ਦੇ ਭਾਈ ਘਨੱਈਆ ਜੀ ਦੇ ਜੀਵਨ ਦੀ ਗੱਲ ਹੋਣੀ ਆ, ਜੋ ਉਹਨਾਂ ਨੇ ਮਤਲਬ ਕਿੱਥੇ ਜਨਮ ਹੋਇਆ ਉਹਨਾਂ ਦਾ, ਕਿਹੜਾ ਪਿੰਡ ਸੀ। ਮੈਂ ਦੱਸ ਦਿਆਂ ਮੋਟਾ ਜਿਹਾ, ਸੋਧਰਾ ਪਿੰਡ ਸੀਗਾ। ਸੋਧਰਾ ਕਿਸੇ ਇਹ ਪੈਂਦਾ ਚਨਾਬ ਦਰਿਆ ਦੇ ਕੰਢੇ ਤੇ ਪੈ ਜਾਂਦਾ। ਤੇ ਉੱਥੇ ਜੋ ਸੋਧਰਾ ਪਿੰਡ ਸੀ, ਕਹਿੰਦੇ ਵੀ ਉਸ ਪਿੰਡ ਦੇ 100 ਦਰਵਾਜ਼ੇ ਹੁੰਦੇ ਸੀਗੇ। ਇਸ ਕਰਕੇ ਸੌਦਰਾ, ਸੌਦਰਾ ਤੋਂ ਬਾਅਦ ਸੋਧਰਾ ਬਣ ਗਿਆ, ਮਤਲਬ ਨਾਂ ਥੋੜਾ ਜਿਹਾ ਵਿਗੜ ਕੇ ਹੋਰ ਹਿਸਾਬ ਨਾਲ ਬਣ ਗਿਆ, ਮਤਲਬ ਰੂਪ ਬਦਲ ਗਿਆ। ਪਰ ਵੱਡੀ ਇਤਿਹਾਸਕ ਮਹੱਤਤਾ ਇਹ ਆ ਕਿ ਇਸ ਬੌਲੀ ਚੋਂ ਲੈ ਕੇ ਪਾਣੀ ਗੁਰੂ ਪਿਆਉਂਦੇ ਹੁੰਦੇ ਸੀਗੇ। ਕਿ ਕਿਹਾ ਜਾਂਦਾ ਵੀ ਕੁਝ ਨਾ ਸਿੱਖਾਂ ਨੇ ਸ਼ਿਕਾਇਤ ਕਰਤੀ ਭਾਈ ਘਨੱਈਆ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਪਾਸ, ਬਈ ਭਾਈ ਘਨੱਈਆ ਜੀ ਕੀ ਕਰਦੇ ਆ ਕਿ ਅਸੀਂ ਤਾਂ ਮਤਲਬ ਜ਼ਾਲਮਾਂ ਨੂੰ, ਦੁਸ਼ਮਣਾਂ ਨੂੰ ਵੱਢ ਕੇ ਸੁੱਟਦੇ ਆ, ਪਰ ਭਾਈ ਘਨੱਈਆ ਜੀ ਜਾਂਦੇ ਆ ਤੇ ਪਾਣੀ ਪਿਆ ਦਿੰਦੇ ਆ ਜਾ ਕੇ, ਤੇ ਫਿਰ ਤਰੋ ਤਾਜ਼ਾ ਹੋ ਜਾਂਦੇ ਆ। ਤਾਂ ਗੁਰੂ ਸਾਹਿਬ ਦੇ ਅੱਗੇ ਭਾਈ ਘਨੱਈਆ ਜੀ ਨੂੰ ਪੇਸ਼ ਕੀਤਾ ਗਿਆ। ਤਾਂ ਗੁਰੂ ਸਾਹਿਬ ਨੇ ਪੁੱਛਿਆ, ਭਾਈ ਇਹ ਕੀ ਗੱਲ ਆ? ਤਾਂ ਉਹਨਾਂ ਨੇ ਭਾਈ ਘਨੱਈਆ ਜੀ ਨੇ ਆਖਿਆ ਵੀ ਮੈਂ ਪਾਣੀ ਤਾਂ ਪਿਆਉਣਾ, ਜਲ ਛਕਾਉਣਾ ਸਾਰਿਆਂ ਨੂੰ, ਪਰ ਮੈਨੂੰ ਹਰ ਚਿਹਰੇ ਦੇ ਵਿੱਚ ਤੁਹਾਡਾ ਚਿਹਰਾ ਨਜ਼ਰ ਆਉਂਦਾ। ਪਾਤਸ਼ਾਹ, ਮੈਂ ਨਹੀਂ ਪਿਲਾਇਆ ਪਾਣੀ ਗੈਰਾਂ ਨੂੰ। ਮਤਲਬ ਉਹਨਾਂ ਦੇ ਦਿਲ ਦੇ ਵਿੱਚ ਇੱਕ ਖਿੱਚ ਸੀਗੀ ਵੀ ਹਰ ਬੰਦੇ 'ਚੋਂ ਮੈਨੂੰ ਗੁਰੂ ਸਾਹਿਬ ਹੀ ਨਜ਼ਰ ਆਉਂਦੇ ਆ।
ਲਾ ਲਓ ਹਿਸਾਬ ਵੀ ਤੁਸੀਂ ਕਿਸ ਕਿਸਮ ਦੇ ਸਿੱਖ ਸੀ ਤੇ ਧੰਨ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਧੰਨ ਸੀ ਉਹਨਾਂ ਦੇ ਸਿੱਖ, ਪਰ ਪਾਣੀ ਇਸ ਬਾਉਲੀ ਚੋਂ ਜਾਂਦਾ ਹੁੰਦਾ ਸੀ। ਅੱਜ ਆਪਾਂ ਸਾਰੀਆਂ ਉਹ ਗੱਲਾਂ ਕਰਨੀਆਂ ਨੇ, ਤਾਂ ਫਿਰ ਇਹ ਸੁਣ ਕੇ ਗੱਲਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਫਿਰ ਆਖਿਆ ਸੀਗਾ, ਲੈ ਭਾਈ ਹੁਣ ਜਲ ਤਾਂ ਛਕਾਉਣਾ ਹੀ ਆ, ਆਹ ਚੱਕ ਮੱਲਮ ਤੇ ਪੱਟੀ, ਹੁਣ ਮੱਲਮ ਵੀ ਲਾਇਆ ਕਰ ਤੇ ਉੱਤੋਂ ਦੀ ਪੱਟੀ ਵੀ ਕਰਿਆ ਕਰ। ਮਤਲਬ ਇਸ ਕਿਸਮ ਦੀ ਸੇਵਾ ਭਾਵਨਾ ਰੱਖਦੇ ਸੀ ਭਾਈ ਘਨਈਆ ਜੀ। ਦਰਸ਼ਕੋ, ਭਾਈ ਘਨਈਆ ਜੀ ਦਾ ਜਨਮ 1648 ਈਸਵੀ ਦੇ ਵਿੱਚ ਹੋਇਆ ਸੀ। ਪਿਤਾ ਜੀ ਦਾ ਨਾਂ ਸੀਗਾ ਨੱਥੂ ਰਾਮ ਜੀ ਤੇ ਮਾਤਾ ਜੀ ਦਾ ਨਾਂ ਸੀ ਸੁੰਦਰੀ ਜੀ। ਤੇ ਉਹਨਾਂ ਦੇ ਕਿਹਾ ਜਾਂਦਾ ਜਿਹੜੇ ਪਿਤਾ ਜੀ ਸੀਗੇ ਸ਼ਾਹੀ ਫੌਜਾਂ ਨੂੰ ਰਾਸ਼ਨ ਢੋਣ ਦਾ ਕੰਮ ਕਰਦੇ ਸੀ, ਮਤਲਬ ਇੱਕ ਚੰਗੇ ਵਪਾਰੀਆਂ 'ਚ ਵੀ ਆਉਂਦੇ ਸੀ ਤੇ ਉਹਨਾਂ ਨੂੰ ਰਾਸ਼ਨ ਸਪਲਾਈ ਦਾ ਕੰਮ ਵੀ ਕਰਦੇ ਸੀ ਸ਼ਾਹੀ ਫੌਜਾਂ ਨੂੰ ਉਸ ਵੇਲੇ ਦੀਆਂ ਨੂੰ। ਪਰ ਨਾਲ ਦੀ ਨਾਲ ਉਹ ਆਮ ਲੋਕਾਂ ਦੇ ਵਿੱਚ ਵੀ ਬਹੁਤ ਹਰਮਨ ਪਿਆਰੇ ਸੀਗੇ ਭਾਈ ਘਨਈਆ ਜੀ ਦੇ ਪਿਤਾ ਜੀ। ਉਹ ਕਿਹਾ ਜਾਂਦਾ ਵੀ ਕਈ ਵਾਰੀ ਤਾਂ ਆਮ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕਰ ਜਾਂਦੇ ਹੁੰਦੇ ਸੀ। ਉਹੀ ਸੇਵਾ ਭਾਵਨਾ ਭਾਈ ਘਨਈਆ ਜੀ ਚ ਆ ਗਈ। ਕਿਹਾ ਜਾਂਦਾ ਵੀ ਛੋਟੀ ਉਮਰ ਦੇ ਵਿੱਚ ਇਹ ਆਪਦੇ ਨਾਲ ਸਾਥੀਆਂ ਨੂੰ ਕੌਡੀਆਂ ਵੀ ਵੰਡ ਦਿੰਦੇ ਹੁੰਦੇ ਸੀ, ਉਹ ਕਿਸ ਕਹਿ ਸਕਦੇ ਕਰੰਸੀ ਦਾ ਛੋਟਾ ਨਮੂਨਾ ਉਹ ਵੀ ਵੰਡ ਦਿੰਦੇ ਹੁੰਦੇ ਸੀਗੇ। ਕਈ ਵਾਰੀ ਨਾ ਜੇ ਕਿਸੇ ਨੇ ਕਹਿਣਾ ਵੀ ਭਾਰ ਬਜ਼ੁਰਗ ਚੱਕੀ ਜਾਂਦਾ ਤਾਂ ਉਹਦਾ ਭਾਰ ਆਪਦੇ ਮੋਢੇ ਤੇ ਰੱਖ ਕੇ ਉਹਦੇ ਘਰੇ ਛੱਡਣ ਦਾ ਕੰਮ ਵੀ ਕਰਦੇ ਸੀ। ਮਤਲਬ ਜੋ ਸੇਵਾ ਭਾਵਨਾ ਦੇ ਗੁਣ ਸੀ ਉਹ ਕਿਤੋਂ ਹੋਰ ਨਹੀਂ, ਉਹ ਘਰੋਂ ਹੀ ਆ ਗਏ ਸੀਗੇ, ਕੁਦਰਤ ਵੱਲੋਂ Waheguru ਦੀ ਕਿਰਪਾ ਹੋਈ, ਉਹਨਾਂ ਦੇ ਖੂਨ ਦੇ ਵਿੱਚ ਹੀ ਸੀ ਉਹ ਚੀਜ਼ਾਂ। ਤੇ ਉਹੀ ਸੇਵਾ ਭਾਵਨਾ ਸਾਨੂੰ ਬਾਅਦ ਚ ਨਜ਼ਰ ਆਈ ਆ ਅਨੰਦਪੁਰ ਸਾਹਿਬ ਦੀ ਜੰਗ ਵੇਲੇ, ਜਿਹੜੇ ਕਿ ਦੁਸ਼ਮਣ ਫੌਜਾਂ ਨੂੰ ਵੀ ਕਹਿ ਸਕਦੇ, ਪਰ ਆਪਣੀ ਨਜ਼ਰ 'ਚ ਦੁਸ਼ਮਣ ਹੋ ਸਕਦੇ ਆ, ਪਰ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਗੁਰੂ ਸਾਹਿਬ ਦਾ ਹੀ ਰੂਪ ਸੀਗੇ। ਤੇ ਦੱਸਦੇ ਆ ਵੀ ਇਹ ਸਾਰੀ ਪੱਥਰਾਂ ਦੀ ਬਣੀ ਹੋਈ ਆ। ਆ ਬੌਲੀ ਦੀ ਆਪਾਂ ਗੱਲ ਕਰੀਏ ਜੇ, ਸਾਰੀ ਨਿੱਕੇ ਨਿੱਕੇ ਪੱਥਰਾਂ ਦੀ ਚਣਾਈ ਕਰਕੇ ਬਣੀ ਹੋਈ ਆ। ਇੱਥੋਂ ਦੇ ਜੋ ਸਿੰਘ ਸਾਹਿਬਾਨ ਨੇ ਉਹ ਦੱਸਦੇ ਆ ਵੀ ਪਾਣੀ ਕੱਢ ਦਈਏ ਤਾਂ ਦੁਬਾਰੇ ਫਿਰ ਫੁੱਟ ਆਉਂਦਾ ਵਾ, ਮਤਲਬ ਜਲਦੀ ਪਾਣੀ ਭਰ ਜਾਂਦਾ ਤੇ ਕਦੇ ਇਹਦੇ ਵਿੱਚ ਕੋਈ ਜਾਨਵਰ ਨਹੀਂ ਆਇਆ, ਕੁਛ ਨਹੀਂ ਆਇਆ। ਮਤਲਬ ਉਸੇ ਤਰੀਕੇ ਨਾਲ ਪਾਕ ਪਵਿੱਤਰ ਤੇ ਲੋਕ ਆਉਂਦੇ ਆ, ਇੱਥੋਂ ਜਲ ਛਕਦੇ ਆ ਤੇ ਆਸਥਾ ਦਾ ਇੱਕ ਪ੍ਰਤੀਕ ਆ। ਇਹ ਦੱਸਦੇ ਆ ਵੀ ਇਹ ਜਿਹੜਾ ਮਾਝਾ ਮੋਹੀਵਾਲ ਆ, ਇਹ ਪਿੰਡ ਪੈ ਜਾਂਦਾ ਵਾ ਸ੍ਰੀ ਅਨੰਦਪੁਰ ਸਾਹਿਬ ਕੋਲ। ਬਾਬਾ ਥੋੜਾ ਜਿਹਾ ਰਸਤਾ ਬਿੰਗਾ ਟੇਢਾ ਜਿਹਾ ਆ ਕੇ ਇੱਥੇ ਪਹੁੰਚਿਆ ਜਾਂਦਾ ਵਾ। ਮੈਂ ਇਹ ਤਾਂ ਹੈਗੀ ਇੱਕ ਥੋੜੇ ਜਿਹੇ ਵੱਡੇ ਆਕਾਰ ਦੀ, ਇਸ ਆਕਾਰ ਦੀ ਇੱਕ ਪਰਲੇ ਪਾਸੇ ਆ ਤੇ ਇਹਦੇ ਨਾਲ ਹੀ ਇੱਕ ਨਿੱਕੀ ਜਿਹੀ ਬੌਲੀ ਇੱਧਰ ਬਣੀ ਹੋਈ ਆ। ਆ ਸਾਰੇ ਪੱਥਰਾਂ ਦੀ ਚਣਾਈ ਕੀਤੀ ਹੋਈ ਆ ਲੈ, ਮਤਲਬ ਇਹ ਉਹ ਬੌਲੀ ਤੋਂ ਥੋੜੀ ਜਿਹੀ ਉੱਚੇ ਥਾਂ ਤੇ ਆ। ਪਾਣੀ ਇੱਥੇ ਵੀ ਨਹੀਂ ਮੁੱਕਦਾ, ਇਸ ਵਿੱਚ ਵੀ ਪਾਣੀ ਹੈਗਾ। ਗੁੱਪੀ ਦਿਖਾ ਦਿਓ ਮਾੜਾ ਜਿਹਾ ਪਾਣੀ, ਆਹ ਦਿਖਾ, ਜਲ ਹੈਗਾ ਇੱਥੇ ਹੈ ਨਾ, ਆਹ ਦੇਖੋ ਇੱਥੇ ਵੀ ਉਵੇਂ ਮਤਲਬ ਹੈਗਾ। ਮਤਲਬ ਜਦੋਂ ਪਾਣੀ ਨੂੰ ਕੱਢ ਦਿੰਦੇ ਆ, ਬਾਟਾ ਪਿਆ ਕੋਲ ਜਦੋਂ ਕੱਢ ਦਈਏ ਤਾਂ ਫਿਰ ਸਾਰਾ ਉਵੇਂ ਭਰ ਜਾਂਦਾ। ਇਹ ਪੁਰਾਣੇ ਜ਼ਮਾਨਿਆਂ ਦੀ ਹੋਈ ਆ ਤੇ ਇੱਥੋਂ ਹੀ ਭਾਈ ਸਾਹਿਬ ਮਸ਼ਕਾਂ ਭਰ ਭਰ ਕੇ ਸੰਗਤ ਨੂੰ ਪਾਣੀ ਪਿਆਉਂਦੇ ਸੀ। ਮੈਂ ਦੱਸਦੇ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਡੋਲ ਵੀ ਇੱਥੇ ਹੀ ਪਿਆ ਵਾ, ਜਿਹੜਾ ਕਿ ਇਹ ਖੂਹ ਦੇ ਵਿੱਚੋਂ ਜਾਂ ਉਸ ਸਮੇਂ ਪਾਣੀ ਕੱਢਣ ਲਈ ਵਰਤਿਆ ਗਿਆ ਸੀ, ਉਹ ਡੋਲ ਵੀ ਪਿਆ ਤੇ ਉਸੇ ਵੇਲੇ ਦੀ ਮਸ਼ਕ ਉਹ ਵੀ ਇੱਥੇ ਪਈ ਆ। ਇਹ ਵੱਡੀ ਪ੍ਰਾਪਤੀ ਆ, ਮੈਂ ਕਹਿੰਦਾ ਵੀ ਜਿਹੜੀ ਹਜੇ ਤੱਕ ਬਹੁਤ ਘੱਟ ਲੋਕਾਂ ਨੂੰ ਪਤਾ ਸੀਗਾ ਵੀ ਜਿਹੜੀ ਉਹਨਾਂ ਦੀਆਂ ਚੀਜ਼ਾਂ ਨੂੰ ਹੂਬਹੂ ਉਵੇਂ ਰੱਖਣਾ, ਇਹ ਇੱਕ ਬਹੁਤ ਪ੍ਰਾਪਤੀ ਵਾਲੀ ਗੱਲ ਹੁੰਦੀ ਹੈ। ਤੇ ਮੈਂ ਧੰਨਵਾਦ ਵੀ ਕਰੂੰਗਾ ਇੱਥੋਂ ਦੀ ਸੰਸਥਾ ਦਾ ਜਿਨ੍ਹਾਂ ਨੇ ਉਹ ਚੀਜ਼ ਸਾਂਭੀ ਹੋਈ ਆ। ਨਹੀਂ ਤਾਂ ਆਮ ਤੌਰ ਤੇ ਏਡੀ ਪੁਰਾਣੀ ਚੀਜ਼, ਜੰਗਾਂ ਯੁੱਧਾਂ ਦਾ ਮਾਹੌਲ ਤੇ ਉਹ ਚੀਜ਼ ਦਾ ਗਵਾਚਣਾ, ਖਰਾਬ ਹੋਣਾ ਵੱਡੀ ਗੱਲ ਨਹੀਂ ਸੀ, ਹੋ ਸਕਦੀਆਂ ਸੀ, ਪਰ ਸਾਂਭੀਆਂ ਹੋਈਆਂ ਨੇ। ਤੇ ਭਾਈ ਘਨਈਆ ਜੀ ਦੇ ਜੀਵਨ ਦੀ ਆਪਾਂ ਗੱਲਬਾਤ ਕਰੀਏ, ਮਤਲਬ ਕਹਿ ਸਕਦੇ ਹਾਂ ਕਿ ਇਹ ਵੀ ਇੱਕ ਆਪਣੀ ਤਰ੍ਹਾਂ ਦੇ ਵਰਲਡ ਦੇ ਵਿੱਚ ਸੂਰਮਿਆਂ 'ਚ ਗਿਣੇ ਜਾਣੇ ਚਾਹੀਦੇ। ਜਿਵੇਂ ਮੈਂ ਇਸ ਕਹਿ ਸਕਦਾ ਕਿ ਇੰਗਲਿਸ਼ਤਾਨ ਲੋਕ ਜਿਹੜੇ ਨੇ ਉਹ ਰੈੱਡ ਕਰਾਸ ਦਾ ਜ਼ਿਕਰ ਕਰਦੇ ਆ, ਮਾਨਵਤਾ ਦੀ ਸੇਵਾ ਦੇ ਲਈ ਰੈੱਡ ਕਰਾਸ ਦਾ ਜ਼ਿਕਰ ਕਰਦੇ ਆ, ਪਰ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਜੰਗਾਂ ਦੇ ਵਿੱਚ ਚੱਲਦੇ ਆ, ਯੁੱਧਾਂ ਦੇ ਵਿੱਚ, ਕਿਰਪਾਨਾਂ ਦੇ ਵਿੱਚ ਸੇਵਾ ਕਰਨੀ, ਇਹ ਮੇਰੇ ਖਿਆਲ 'ਚ ਸ਼ਾਇਦ ਉਸ ਤੋਂ ਵੀ ਵੱਡਾ ਕੰਮ ਸੀ। ਦਰਸ਼ਕੋ, ਸਵਾਲ ਆਉਂਦਾ ਵਾ ਭਾਈ ਘਨਈਆ ਜੀ ਗੁਰੂ ਘਰ ਦੇ ਨਾਲ ਕਿਵੇਂ ਜੁੜੇ? ਕਿਉਂਕਿ ਭਾਈ ਘਨਈਆ ਜੀ ਦਾ ਜਨਮ ਚਨਾਬ ਦੇ ਕਿਨਾਰੇ ਹੋਇਆ ਸੀ। ਕਿਹਾ ਜਾਂਦਾ ਵੀ ਭਾਈ ਨਨੂਆ ਜੀ ਹੋਏ ਨੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਦੋਂ ਸੁਣਾਈ ਤਾਂ ਭਾਈ ਘਨਈਆ ਜੀ ਬਹੁਤ ਪ੍ਰਭਾਵਿਤ ਹੋਏ। ਉਹਨਾਂ ਵੇਲਿਆਂ 'ਚ ਨੱਥੂ ਰਾਮ ਜੀ, ਜੋ ਕਿ ਭਾਈ ਘਨਈਆ ਜੀ ਦੇ ਪਿਤਾ ਜੀ ਸੀ, ਉਹ ਸੰਸਾਰ ਨੂੰ ਤਿਆਗ ਚੁੱਕੇ ਸੀ, ਤਾਂ ਉਹਨਾਂ ਦੀ ਫਿਰ ਜ਼ਿੰਮੇਵਾਰੀ ਵੀ ਫਿਰ ਭਾਈ ਘਨਈਆ ਜੀ ਤੇ ਪੈ ਗਈ ਸੀ। ਆਪ ਸੇਵਾ ਭਾਵਨਾ 'ਚ ਤਾਂ ਲੱਗੇ ਰਹੇ, ਪਰ ਨਾਲ ਦੀ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਸੀ, ਕੁਝ ਵਪਾਰ ਦੀਆਂ ਜ਼ਿੰਮੇਵਾਰੀਆਂ ਵੀ ਸੀ, ਪਰ ਫਿਰ ਵੀ ਉਹਨਾਂ ਵਪਾਰ 'ਚ ਨਾ ਧਿਆਨ ਦੇ ਸਕੇ। ਕਿਹਾ ਜਾਂਦਾ ਵੀ ਉਸ ਤੋਂ ਬਾਅਦ ਕਾਬਲ ਦੀਆਂ ਸੰਗਤਾਂ ਦੇ ਨਾਲ ਭਾਈ ਘਨਈਆ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਏ। ਇੱਥੋਂ ਆ ਕੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀ ਬਾਣੀ ਤੋਂ। ਇੱਥੇ ਆ ਕੇ ਉਹਨਾਂ ਨੇ ਸੇਵਾ ਸ਼ੁਰੂ ਕਰਤੀ ਤੇ ਵੇਲੇ ਦੇ ਵਿੱਚ ਘੋੜਿਆਂ ਦੀ ਲੱਦ ਵਗੈਰਾ ਚੱਕਣ ਦਾ ਕੰਮ ਚਲਾ ਲਿਆ। ਪਰ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਤੇ ਕਹਿੰਦੇ ਸੇਵਾ ਤੋਂ ਬਹੁਤ ਪ੍ਰਭਾਵ ਹੋਏ ਵੀ ਤੂੰ ਇਦਾਂ ਕਰਿਆ ਕਰ, ਮਸ਼ਕ ਚੱਕ ਲਿਆ ਕਰ ਤੇ ਸੇਵਾ ਭਾਵਨਾ ਦੇ ਨਾਲ ਸਭ ਨੂੰ ਜਲ ਛਕਾਇਆ ਕਰ ਤੇ ਨਾਲ ਦੀ ਨਾਲ ਹੋਰਨਾਂ ਲੋਕਾਂ ਨੂੰ ਵੀ ਸੇਵਾ ਭਾਵਨਾ ਨਾਲ, ਸੰਗਤ ਨੂੰ ਸੇਵਾ ਭਾਵਨਾ ਦੇ ਨਾਲ ਜੋੜ, ਤਾਂ ਕਿ ਹੋਰ ਲੋਕ ਵੀ ਜੁੜਨ। ਕਹਿੰਦੇ ਵੀ ਉਸ ਗੱਲ ਤੋਂ ਪ੍ਰਭਾਵਿਤ ਹੋ ਕੇ ਆਪਣਾ ਭਾਈ ਘਨਈਆ ਜੀ ਵਾਪਸ ਆ ਗਏ ਸੀ। ਲਾਹੌਰ ਔਰ ਪਿਸ਼ਾਵਰ ਦੇ ਵਿਚਕਾਰ ਇੱਕ ਕਾਹਵਾ ਨਾਂ ਦਾ ਸਥਾਨ ਪੈਂਦਾ ਵਾ, ਉੱਥੇ ਜਾ ਕੇ ਉਹਨਾਂ ਨੇ ਇੱਕ ਧਰਮਸ਼ਾਲਾ ਬਣਾਈ ਸੀਗੀ, ਜਿਹੜੇ ਕਿ ਉੱਥੇ ਉਸ ਏਰੀਏ ਦੇ ਵਿੱਚ ਕਿਹਾ ਜਾਂਦਾ ਵਾ ਪਾਣੀ ਦੀ ਬਹੁਤ ਘਾਟ ਸੀ ਤੇ ਲੋਕਾਂ ਨੂੰ, ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ, ਰਹਿਣ ਸਹਿਣ 'ਚ ਦਿੱਕਤ ਆਉਂਦੀ ਸੀ। ਉਸ ਰਾਹ ਦੇ ਵਿੱਚ ਜਾ ਕੇ ਭਾਈ ਘਨਈਆ ਜੀ ਨੇ ਧਰਮਸ਼ਾਲਾ ਬਣਾਈ ਸੀ ਤੇ ਉੱਥੇ ਪਾਣੀ ਦੀ ਸੇਵਾ ਕਰਦੇ ਰਹੇ। ਰਾਹਗੀਰਾਂ ਨੂੰ ਰਹਿਣ ਦੇ ਲਈ ਇੱਕ ਧਰਮਸ਼ਾਲਾ ਦੇ ਵਿੱਚ ਚੰਗੇ ਸਾਧਨ ਕਹਿ ਦਵਾ ਦਿੰਦੇ ਸੀ। ਇਸ ਕਰਕੇ ਲੋਕਾਂ ਨੂੰ ਸੌਖਾ ਹੋ ਗਿਆ ਸੀਗਾ, ਜਿਹਦੇ ਤੇ ਆਥਣ ਸਵੇਰ ਉਹ gurbani ਦਾ ਪ੍ਰਚਾਰ ਵੀ ਨਾਲ ਦੀ ਨਾਲ ਚੱਲਦਾ ਸੀ। ਇਹ ਗੱਲ ਦੇ ਨਾਲ ਸਿੱਖੀ ਦਾ ਪ੍ਰਚਾਰ ਵੀ ਬਹੁਤ ਜ਼ਿਆਦਾ ਹੋਇਆ ਤੇ ਭਾਈ ਘਨਈਆ ਜੀ ਦਾ ਨਾਂ ਵੀ ਬਹੁਤ ਦੂਰ ਦੂਰ ਤੱਕ ਫੈਲਿਆ ਸੀ। ਦਰਸ਼ਕੋ, 1675 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਹਿੰਦੂ ਧਰਮ ਦੀ ਰੱਖਿਆ ਦੇ ਲਈ, ਤਾਂ ਉਹਨਾਂ ਵੇਲਿਆਂ ਦੇ ਵਿੱਚ ਭਾਈ ਘਨਈਆ ਜੀ ਵੀ ਫਿਰ ਦੁਬਾਰਾ ਫਿਰ ਸ੍ਰੀ ਅਨੰਦਪੁਰ ਸਾਹਿਬ ਚ ਆਉਂਦੇ ਨੇ ਤੇ ਆ ਕੇ ਫਿਰ ਮਸ਼ਕ ਚੱਕਦੇ ਨੇ ਤੇ ਪਾਣੀ ਦੀ ਸੇਵਾ ਨੂੰ ਆਰੰਭ ਕਰਦੇ ਨੇ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਖਿਆ ਸੀਗਾ ਵੀ ਹੁਣ ਸ਼ਸਤਰਾਂ ਦੀ ਗੱਲ ਆ। ਬੇਸ਼ੱਕ ਛੇਵੇਂ ਪਾਤਸ਼ਾਹ ਜੀ ਨੇ ਵੀ ਹੁਕਮ ਕੀਤਾ ਸੀ ਵੀ ਸ਼ਸਤਰ ਰੱਖੋ, ਹਥਿਆਰ ਰੱਖੋ। ਤਾਂ ਉਸ ਤੋਂ ਬਾਅਦ ਇਹਨਾਂ ਨੇ ਵੀ ਸ਼ਸਤਰ, ਤਾਂ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਨੇ ਵੀ ਆਖਿਆ ਵੀ ਸ਼ਸਤਰ ਤੇ ਘੋੜਿਆਂ ਦਾ ਪ੍ਰਬੰਧ ਕਰੋ, ਕਿਉਂਕਿ ਹੁਣ ਮਾਹੌਲ ਵਿਗੜਦਾ ਜਾ ਰਿਹਾ। ਤਾਂ ਉਹਨਾਂ ਵੇਲਿਆਂ ਦੇ ਵਿੱਚ ਭਾਈ ਘਨਈਆ ਜੀ ਨੇ ਵੀ ਸ਼ਸਤਰ ਧਾਰਨ ਕਰ ਲਏ ਸੀ। ਤਾਂ ਕਿਸੇ ਸਿੱਖ ਨੇ ਭਾਈ ਘਨਈਆ ਜੀ ਨੂੰ ਆਖਿਆ ਵੀ ਮੰਨ ਲਾ ਵੀ ਕੋਈ ਦੁਸ਼ਮਣ ਸਾਹਮਣੇ ਆ ਜੇ, ਤੇ ਅੱਕ ਤੇਰੇ ਤੇ ਵਾਰ ਕਰੇ, ਤੂੰ ਕੀ ਕਰੇਗਾ? ਤਾਂ ਭਾਈ ਘਨਈਆ ਜੀ ਕਹਿਣ ਲੱਗੇ ਵੀ ਆਹ ਚੱਕ ਜਿਹੜਾ ਮੇਰੇ ਕੋਲ ਤੇਗਾ ਵਾ, ਇਹ ਤੂੰ ਫੜ ਲਾ ਤੇ ਮੇਰੀ ਧੌਣ ਲਾਹ ਦੇ। ਤੇ ਉਹ ਕਹਿੰਦੇ ਵੀ ਜਿਹੜੇ ਮੇਰੀ ਧੌਣ ਲਾਹੁਣੀ ਆ ਤਾਂ ਮੇਰੇ ਗੁਰੂ ਦੇ ਤੇਗੇ ਦੇ ਨਾਲ ਹੀ ਲਾਹ ਦੇ। ਮਤਲਬ ਇਹ ਹਿਸਾਬ ਦਾ ਜੰਗ ਯੋਧੀ ਤੇ ਉਹਨਾਂ ਦੇ ਦਿਮਾਗ 'ਚ ਗੱਲਬਾਤ ਹੀ ਨਹੀਂ ਸੀ। ਕਹਿੰਦੇ ਸੀ ਜੇ ਮੈਂ ਕੁਰਬਾਨ ਹੋਊਂਗਾ ਤਾਂ ਆਪਦੇ ਗੁਰੂ ਦੇ ਤੇਗੇ ਦੇ ਨਾਲ ਹੀ ਕੁਰਬਾਨ ਹੋਊਂਗਾ। ਤੇ ਇਹ ਗੱਲ ਜਾ ਕੇ ਫਿਰ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸੀ ਵੀ ਆਹ ਗੱਲ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਭਾਈ ਜੋ ਤੁਹਾਨੂੰ ਸੇਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਖਸ਼ੀ ਸੀ, ਤੁਸੀਂ ਉਸ ਸੇਵਾ ਨੂੰ ਨਿਰੰਤਰ ਜਾਰੀ ਰੱਖੋ ਤੇ ਬੌਲੀਆਂ ਬਣਾਓ, ਜਿਵੇਂ ਜਿੱਦਾਂ ਆਹ ਬੌਲੀ ਬਣਾਈ ਹੋਈ ਆ, ਵੀ ਇਦਾਂ ਦੀਆਂ ਬੌਲੀਆਂ ਬਣਾਓ, ਖੂਹ ਬਣਵਾਓ ਤੇ ਨਿਰੰਤਰ ਸੇਵਾ 'ਚ ਜੁੜੇ ਰਹੋ। ਤੇ ਇਸੇ ਤਰੀਕੇ ਨਾਲ ਤੁਹਾਨੂੰ ਇਹੀ ਕੰਮ ਠੀਕ ਲੱਗਦਾ। ਤੇ ਉਹ ਸੇਵਾ ਫਿਰ ਬਾਖੂਬੀ ਭਾਈ ਘਨਈਆ ਜੀ ਨੇ ਉਮਰ ਤੱਕ ਨਿਭਾਈ ਸੀਗੀ। ਤੇ ਆਖਰ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਵੀ ਜੋ ਅਨੰਦਪੁਰ ਸਾਹਿਬ ਦੀ ਜੰਗ ਦਾ ਹਾਲ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਸਾਰਾ ਦੱਸਤਾ ਸੀ ਵੀ ਕਿਸ ਤਰੀਕੇ ਨਾਲ ਦੁਸ਼ਮਣ ਫੌਜਾਂ ਨੂੰ ਵੀ ਉਹ ਜਲ ਛਕਾਉਂਦੇ ਰਹੇ ਸੀ। ਇਸ ਤੋਂ ਬਿਨਾਂ ਇੱਕ ਹੋਰ ਬੌਲੀ ਵੀ ਹੈਗੀ ਆ, ਆਪਾਂ ਉਹ ਵੀ ਜਾ ਕੇ ਦੇਖਦੇ ਹਾਂ ਤੇ ਨਾਲ ਦੀ ਨਾਲ ਆਪਾਂ ਜਲ ਵੀ ਛਕਦੇ ਹਾਂ। ਆਜੋ ਪਣੇ ਵੀਰੇ, ਸ਼ਰਨ ਵੀਰੇ, ਆਜੋ ਆਪਾਂ ਜਲ ਕੱਢੀਏ ਤੇ ਛਕੀਏ। ਨਾਲ ਵੀਰਾ ਸ਼ਰਨ ਵੀ ਆਇਆ ਹੋਇਆ ਵਾ, ਇੱਥੋਂ ਦੇ ਪ੍ਰਬੰਧਕ ਨੇ ਸਰਦਾਰ ਮਹਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਸੀ। ਕੱਢਿਓ ਜੀ ਜਲ। ਆਏ ਆ ਪਵਿੱਤਰ ਥਾਂ ਦੇ ਉੱਤੇ ਜਲ ਛਕਣਾ ਬਣਦਾ ਵਾ। ਬਹੁਤ ਸਾਫ਼ ਪਾਣੀ ਹੈ ਨਾ?
ਹਾਂਜੀ।
ਪੱਤੇ ਪੁੱਤੇ ਪਏ ਆ। ਇਹ ਭਾਈ ਘਨਈਆ ਜੀ ਇੱਥੋਂ ਹੀ ਜਲ ਲੈ ਕੇ ਜਾਂਦੇ ਸੀਗੇ। ਹੋਰ ਪਾ ਦਿਓ। ਬਹੁਤ ਕਮਾਲ ਆ। ਜਿੱਦਾਂ ਆਪਾਂ ਫਿਲਟਰਾਂ ਵਾਲਾ ਪਾਣੀ ਪੀਣ ਦੇ ਆਦੀ ਹੋਏ ਆ, ਆਪਾਂ ਨੂੰ ਇਹ ਥੋੜਾ ਜਿਹਾ ਹੋਰ ਲੱਗਣਾ ਚਾਹੀਦਾ ਸੀ, ਬਿਲਕੁਲ ਉਹੋ ਜਿਹਾ ਨਹੀਂ, ਹਲਕਾ ਪਾਣੀ ਹੈ ਜਮਾ ਬਾਈ। ਬਹੁਤ ਵਧੀਆ ਕਮਾਲ ਆ। ਇਹ ਕੁਦਰਤ ਰੱਬ ਦੀ ਰਹਿਮਤ ਆ ਹਨਾ, ਕੁਝ ਪਵਿੱਤਰ ਥਾਂ ਹੁੰਦੇ। ਮੈਂ ਦਿਖਾ ਦਿਆਂ, ਇੱਥੋਂ ਦਾ ਮਾਹੌਲ ਬਹੁਤ ਸੋਹਣਾ ਵਾ। ਇੱਧਰਲੇ ਪਾਸੇ ਥੋੜੀ ਥੋੜੀ ਪੌੜੀਦਾਰ ਖੇਤੀ ਵਾਂਗੂ ਨਿੱਕੇ ਨਿੱਕੇ ਜਿਹੇ ਕਿਆਰੇ ਬਣਾ ਕੇ ਖੇਤੀ ਕੀਤੀ ਹੋਈ ਆ, ਕਿਸੇ ਦੀ ਨਾ ਚਰੀ ਲਾਈ ਹੋਈ ਆ, ਕੁਛ ਹੋਰ ਲਾਇਆ ਹੋਇਆ। ਨਿੱਕਾ ਮੋਟਾ ਇੱਧਰ ਹਰਿਆਲੀ ਨਜ਼ਰ ਆਊਗੀ, ਰਾਹ ਦੇ ਵਿੱਚ ਵੀ ਖੂਬਸੂਰਤ ਨਜ਼ਾਰੇ ਨਜ਼ਰ ਆਉਣਗੇ। ਇੱਕ ਪਾਸੇ ਪਹਾੜ ਵੀ ਨੇ, ਉਹ ਵੀ ਇੱਥੇ ਹੈਗੇ ਨੇ। ਤੇ ਇੱਕ ਉਧਰਲੇ ਪਾਸੇ ਦੱਸਦੇ ਆਂ ਵੀ ਇੱਕ ਹੋਰ ਬੌਲੀ ਆ, ਆਪਾਂ ਉਸ ਪਾਸੇ ਵੀ ਚੱਲ ਗਏ। ਤੇ ਆਜੋ ਆਪਾਂ ਉਸ ਪਾਸੇ ਨੂੰ ਵੀ ਚੱਲਦੇ ਹਾਂ। ਹਾਂਜੀ, ਇੱਧਰ ਦੀ ਜਾਣਾ ਪਊਗਾ। ਹਾਂਜੀ, ਉਹ ਕਾਪੀ ਚੱਕ ਲਿਆਓ ਤੇ ਆਜੋ ਆਪਾਂ ਉੱਪਰਲੇ ਪਾਸੇ ਵੱਲ ਵੀ ਚੱਲਦੇ, ਉਸ ਪਾਸੇ ਨੂੰ ਵੀ।
ਤੁਹਾਨੂੰ ਕਮਾਲ ਦੀ ਗੱਲ ਮੈਂ ਇੱਕ ਹੋਰ ਦੱਸਾਂ ਕਿ ਆਹ ਉਹੀ ਮਸ਼ਕ ਆ ਜਿਹਨੂੰ ਭਾਈ ਘਨਈਆ ਜੀ ਨੇ ਚੱਕਿਆ, ਪਾਣੀ ਪਿਆਇਆ। ਪਰ ਕਮਾਲ ਦੀ ਗੱਲ ਇਹ ਹੈ ਕਿ ਉੱਥੇ ਜਾ ਕੇ ਪਤਾ ਲੱਗਿਆ ਕਿ ਉੱਥੇ ਲੋਕ ਜਾਂਦੇ ਹੀ ਨਹੀਂ, ਇਹਨੂੰ ਵੇਖਦੇ ਹੀ ਨਹੀਂ, ਉੱਥੇ ਪਹੁੰਚਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ। ਇਹ ਕਮਾਲ ਦੀ ਗੱਲ ਆ। ਆਹ ਡੋਲ ਆ, ਇਸੇ ਡੋਲ ਦੇ ਨਾਲ ਕਦੇ ਭਾਈ ਘਨਈਆ ਜੀ ਨੇ ਪਾਣੀ ਭਰਿਆ। ਅੱਜ ਬੜੀਆਂ ਸੁਸਾਇਟੀਆਂ ਉਹਨਾਂ ਦੇ ਨਾਮ 'ਤੇ ਬੜੀਆਂ ਕਲੱਬਾਂ ਬਣ ਜਾਂਦੀਆਂ, ਪਰ ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਨੇ ਕਲੱਬਾਂ ਵੀ ਕਦੇ ਉਹਨਾਂ ਦੇ ਨਾਂ 'ਤੇ ਬਣਾਈਆਂ ਹੋਣਗੀਆਂ, ਉਹਨਾਂ ਨੇ ਆਹ ਚੀਜ਼ ਦੇ ਦਰਸ਼ਨ ਕੀਤੇ ਹੋਣਗੇ।
ਜੇ ਕੀਤੇ ਆ ਤਾਂ ਤਾਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ, ਜੇ ਨਹੀਂ ਕੀਤੇ ਤਾਂ ਕਰਕੇ ਆਇਓ, ਨਾਲੇ ਸ਼ੇਅਰ ਕਰਿਓ, ਕਿਸੇ ਹੋਰ ਨੂੰ ਪਤਾ ਲੱਗੇ।
ਦਰਸ਼ਕੋ, ਜਥੇਦਾਰ ਮਹਿੰਦਰ ਸਿੰਘ ਜੀ ਵੀ ਆਪਣੇ ਨਾਲ ਆ। ਖਾਲਸਾ ਜੀ ਦੱਸਦੇ ਆ ਵੀ ਇਹ ਪੁਰਾਣੇ ਜ਼ਮਾਨੇ ਦਾ ਕੁੰਡਾ ਵਾ, ਮਤਲਬ ਹਜੇ ਵੀ ਸਿੰਘ ਸੂਰਮੇ ਇੱਥੇ ਆ ਕੇ ਆਪਦਾ ਛਕਦੇ ਆ ਹਨਾ, ਜੋ ਉਹਨਾਂ ਦਾ ਹੁੰਦਾ ਸਿਸਟਮ ਰਗੜਾ ਕਹਿੰਦੇ ਆ, ਉਹ ਛਕਦੇ ਇੱਥੇ ਆ ਕੇ। ਪੁਰਾਣੇ ਪੁਰਾਤਨ ਜ਼ਮਾਨੇ ਦਾ ਗੋਲ ਪੱਥਰ ਗੁੱਪੀ ਵੀਰੇ ਨੇੜੇ ਆ ਕੇ ਦਿਖਾ ਦਿਓ, ਮਤਲਬ ਪੁਰਾਣਾ ਹੀ ਪੁਰਾਣੇ ਦੇ ਬਣਿਆ ਹੋਇਆ ਸਾਰਾ ਕੁਛ ਆ। ਪਾਣੀ ਉਦਾਂ ਮੀਂਹ ਕਣੀ ਦਾ ਇਕੱਠਾ ਹੋ ਗਿਆ ਹੋਊਗਾ, ਵਰਖਾ ਦੀ ਰੁੱਤ ਆ ਨਾ, ਤਾਂ ਸਾਰਾ ਪੁਰਾਣਾ ਹੀ ਬਣਿਆ ਹੋਇਆ ਵਾ। ਤੇ ਮੰਨ ਕੇ ਇੱਕ ਇੱਧਰਲੇ ਪਾਸੇ ਆਹ ਇਹ ਪੀੜਾ ਜੀ।
ਹਾਂਜੀ, ਪੀੜਾ।
ਇਹਦੇ ਤੇ ਭਾਈ ਘਨਈਆ ਜੀ ਬੈਠਦੇ ਹੁੰਦੇ ਸੀ।
ਹਾਂਜੀ ਹਾਂਜੀ।
ਠੀਕ ਆ, ਤੇ ਮਤਲਬ ਇੱਥੇ ਉਹ ਨੇੜੇ ਇਸ਼ਨਾਨ ਵੀ ਤੇ ਹੀ ਕਰਦੇ ਹੋਣਗੇ ਕਿਤੇ ਨਾ ਕਿਤੇ ਹਨਾ, ਕੁਝ ਨਿਸ਼ਾਨੀਆਂ। ਤੇ ਆਹ ਕੀ ਆ ਇੱਥੇ?
ਇਹ ਪੁਰਾਤਨ ਕਮਰਾ ਹੈ ਜੀ।
ਅੱਛਾ ਜੀ।
ਹਾਂਜੀ।
ਇੱਥੇ ਤਪ ਸਥਾਨ ਹੋਊ ਉਹਨਾਂ ਦਾ।
ਤਪ ਸਥਾਨ ਆ ਜੀ, ਇੱਥੇ ਤਪ ਕਰਦੇ ਸੀ ਬਹਿ ਕੇ।
ਹਾਂ, ਇੱਧਰਲੇ ਪਾਸੇ ਆ ਜਾਓ ਵੀਰੇ, ਆ ਵੀ ਦਿਖਾ ਦਈਏ ਵੀ ਇੱਕ ਤਾਂ ਤੁਹਾਨੂੰ ਮੈਂ ਦਿਖਾਤਾ ਆਪਣਾ ਪੀੜਾ ਤੇ ਕੁੰਡ, ਤੇ ਕਿੱਥੇ ਆ ਬਾਹਰੋਂ ਇਮਾਰਤ ਨਵੀਂ ਬਣਾਤੀ?
ਹਾਂਜੀ ਹਾਂ, ਬਾਹਰੋਂ ਇਮਾਰਤ ਨਵੀਂ ਬਣਾਤੀ, ਅੰਦਰ ਥੋੜੀ ਜੀ ਇਮਾਰਤ ਦੀ ਹਾਲਤ ਥੋੜੀ ਖਸਤਾ ਹੋ ਗਈ, ਚੋਣ ਲੱਗ ਗਈ ਸੀ, ਤਾਂ ਕਰਕੇ ਹਾਂ ਉੱਤੋਂ ਬਣਾਤੀ, ਹੁਣ ਸੇਫ ਆ ਅੰਦਰ ਪਾਣੀ।
ਪਰ ਤਾਂ ਕਰਕੇ ਉੱਤੋਂ ਦੀ ਬਣਾਤੀ। ਤੇ ਇੱਥੇ ਤਪ ਸਥਾਨ ਕਰ ਸੀਗਾ ਭਾਈ ਘਨਈਆ।
ਅੰਦਰ ਚਲੇ ਜਾਓ, ਖੋਲ ਕੇ ਖੋਲ ਲਓ ਬੇਸ਼ੱਕ।
ਜੀ, ਆ ਮੈਂ ਖੋਲ ਲੈਣਾ ਕੁੰਡਾ। ਹਾਂ, ਆ ਪੱਥਰ ਹੀ ਲੱਗਿਆ ਸਾਰਾ, ਮੈਂ ਦਿਖਾ ਦਿਆਂ।
ਹਾਂਜੀ, ਇਹ ਪੁਰਾਤਨ।
ਆ ਚਗਾਠ ਪੱਥਰ ਦੀ ਆ, ਥੋੜੇ ਜਿਹੇ ਫੁੱਲ, ਮਤਲਬ ਨਮੂਨਾ ਜਿੰਨੇ ਕੀ ਵੀ ਸੀਗਾ, ਕਿਉਂਕਿ ਉਸ ਸਮੇਂ ਸਿੰਘਾਂ ਤੇ ਬਿਪਤਾ ਤਾਂ ਪਈ ਰਹਿੰਦੀ ਸੀਗੀ ਹਨਾ, ਕਿਉਂਕਿ ਹਾਲਾਤ ਮਾੜੇ ਸੀਗੇ। ਤਾਂ ਦੇਖੋ ਸਾਰੀ ਪੁਰਾਣੀ ਚੀਜ਼ ਆ। ਤਾਂ ਇੱਥੇ ਮੈਂ ਮਾੜਾ ਜਾ ਕੇ ਆਉਣਾ।
ਅੰਦਰ ਜਾ ਕੇ ਦੇਖ ਆਓ ਅੰਦਰ ਜਾ ਕੇ।
ਮਤਲਬ ਇੱਥੇ ਭਾਈ ਘਨਈਆ ਜੀ ਤਪ ਕਰਦੇ ਹੁੰਦੇ, ਸਾਰਾ ਪੱਥਰ ਲੱਗਿਆ ਹੋਇਆ ਵਾ ਤੇ ਬਹੁਤ ਵੱਡੇ ਕੌਮ ਦਾ ਵਿੱਚ ਵੱਡਾ ਨਾਂ ਇਹਨਾਂ ਦਾ। ਤੇ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਸੇਵਾ, ਮੈਨੂੰ ਹੈਰਾਨੀ ਹੁੰਦੀ ਹੈ ਵੀ ਚੰਗੇ ਭਲੇ ਜੀਵਨ ਦੇ ਵਿੱਚ ਸੇਵਾ ਕਰਨੀ ਔਖਾ ਕੰਮ ਆ, ਪਰ ਵਰਦੀਆਂ ਗੋਲੀਆਂ ਦੇ ਵਿੱਚ ਸੇਵਾ ਕਰਨੀ ਕਮਾਲ ਦੀ ਗੱਲ ਸੀ। ਆਹ ਵੀ ਇੱਕ ਬੋਲੀ ਆ, ਇੱਧਰਲੇ ਪਾਸੇ ਗੁੱਪੀ ਦਿਖਾ ਦਿਓ। ਇਹ ਵੀ ਉਦਾਂ ਹੀ ਹੈ, ਜੇ ਪਾਣੀ ਕੱਢਦੀ ਆ ਆਪੇ ਪਾਣੀ ਭਰ ਜਾਂਦਾ ਉਹ
ਹਾਂਜੀ ਹਾਂਜੀ, ਇਹ ਹੁਣ ਇਹ ਹਫ਼ਤਾ ਕੁ ਹੋਇਆ ਜੇ ਸਾਫ਼ ਕਰੀ ਹੈ।
ਜੀ।
ਇਹ ਹਰਿਆਈ ਬੜੀ ਛੇਤੀ ਜੰਮਦੀ ਹੈ ਇਹਦੇ ਵਿੱਚ ਜੀ।
ਅੱਛਾ, ਹਰਿਆਈ ਜੰਮ ਜਾਂਦੀ।
ਹਾਂਜੀ ਹਾਂਜੀ।
ਅੱਛਾ, ਹਫਤਾ ਹੋਇਆ ਸਾਫ਼ ਕੀਤੀ ਨੂੰ।
ਹਾਂਜੀ ਹਾਂਜੀ।
ਇਹ ਪੁਰਾਣੀ ਪੱਥਰ ਲੱਗਿਆ ਹੋਇਆ ਜੀ ਵਿੱਚ।
ਪੁਰਾਣਾ ਜੀ, ਪੁਰਾਤਨ ਹੈ ਜੀ।
ਇਹ ਜੇ ਪ੍ਰਬੰਧ ਹੁੰਦੇ ਸੀ ਨਿੱਕੇ ਨਿੱਕੇ, ਮੈਂ ਕਹਿੰਦਾ ਆਮ ਇੱਥੇ
ਇਹ ਹਾਂਜੀ, ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਕੋਲ ਪ੍ਰਬੰਧ ਹੈ ਜੀ ਇਹਦਾ, ਗੁਰਦੁਆਰਾ ਸਾਹਿਬ ਦਾ।
ਜੀ।
ਉਧਰ ਜਿਹੜੀਆਂ ਦੋ ਬੌਲੀਆਂ ਉਹ ਸਰਕਾਰ ਕੋਲ ਹੈ ਜੀ ਪ੍ਰਬੰਧ ਉਹਨਾਂ ਦਾ।
ਉਹ ਸਰਕਾਰ ਕੋਲੇ, ਆਪਣੇ ਕੋਲੇ ਆ, ਸਿੱਖਾਂ ਕੋਲੇ ਜੀ।
ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ। ਹਾਂਜੀ।
ਤੇ ਬਹੁਤ ਖੂਬਸੂਰਤ ਜਗ੍ਹਾ, ਤੁਸੀਂ ਤਾਂ ਦੇਖੋ ਗੁਰਦੁਆਰਾ ਸਾਹਿਬ ਨਜ਼ਰ ਆਊਗਾ ਤੁਹਾਨੂੰ, ਬਹੁਤ ਰਮਣੀਕ ਥਾਂ ਵਾ। ਦੂਜੀ ਗੱਲ ਦੱਸਦਾ ਵੀ ਭਾਈ ਘਨਈਆ ਜੀ ਆਖਰ ਦੇ ਵਿੱਚ ਕਹਿੰਦੇ ਵੀ ਆਪਣੇ ਪਿੰਡ ਸੋਦਰੇ ਵਾਪਸ ਚਲੇ ਗਏ ਸੀਗੇ ਕੁਝ ਸਰੋਤਾਂ ਮੁਤਾਬਕ, ਤੇ 1718 ਈਸਵੀ ਦੇ ਵਿੱਚ ਭਾਈ ਘਨਈਆ ਜੀ ਅਕਾਲ ਚਲਾਣਾ ਕਰ ਗਏ ਸੀਗੇ। ਤੇ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਵਾ। ਬਹੁਤ ਸਾਰੀਆਂ ਭਾਈ ਘਨਈਆ ਜੀ ਦੇ ਨਾਂ ਤੇ ਕਲੱਬਾਂ ਵੀ ਬਣੀਆਂ ਹੋਣਗੀਆਂ। ਜਦੋਂ ਸੇਵਾ ਦੀ ਗੱਲ ਆਉਂਦੀ ਆ ਤਾਂ ਭਾਈ ਘਨਈਆ ਜੀ ਦਾ ਜ਼ਿਕਰ ਆਉਣਾ ਲਾਜ਼ਮੀ ਬਣਦਾ। ਉਹ ਵੀ ਇੱਕ ਸੂਰਮਿਆਂ ਦੇ ਵਿੱਚੋਂ ਸੀ ਜੋ ਕਿ ਪਿਆਰ ਦੇ ਨਾਲ ਦੁਨੀਆ ਜਿੱਤਦੇ ਸੀ। ਕੁਝ ਹੁੰਦੇ ਆ ਤਲਵਾਰ ਦੇ ਨਾਲ ਜਿੱਤਣ ਵਾਲੇ ਤੇ ਕੁਝ ਹੁੰਦੇ ਆ ਪਿਆਰ ਦੇ ਨਾਲ ਜਿੱਤਣ ਵਾਲੇ। ਜਦੋਂ ਪਿਆਰ ਦੇ ਨਾਲ ਦੁਨੀਆ ਜਿੱਤਣ ਵਾਲੇ ਦੀ ਗੱਲ ਆਉਂਦੀ ਆ ਤਾਂ ਭਾਈ ਘਨਈਆ ਜੀ ਦਾ ਨਾਂ ਆਉਣਾ ਲਾਜ਼ਮੀ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।